ਹੋਰ ਕਰ ਲਈਆਂ ਸਫਾਈਆਂ ਅੰਮਾ?
ਬਸ ਆਹੋ ਹੀ ਵੇਖ ਲੈ, ਚਾਦਰਾਂ ਡਈ ਝਾੜ ਕੇ ਵਿਛਾਉਣ। ਝੱਟ ਤੇ ਨੇਰੀ ਆ ਜਾਂਦੀ, ਸਫਾਈਆਂ ਕਿਹੜੀਆਂ ਰਹਿੰਦੀਆਂ ਇੱਥੇ।
ਆਹੋ, ਤੁਹਾਨੂੰ ਪਤਾ ਨੇਰੀ ਆਉਣ ਹੀ ਬਹੁਤ ਜ਼ਿਆਦਾ ਡਈ ਆ, ਬਾਰਿਸ਼ ਦਾ ਮੌਸਮ ਹੋਇਆ ਵਾ।
ਹਾਂ, ਤੇ ਕਿੱਥੋਂ ਆਇਆ?
ਮੈਂ ਇੱਥੇ ਬਾਹਰ ਖਲੋਤਾ ਸੀ, ਯਾਰ ਦੋਸਤ ਆਇਆ ਕੋਈ।
ਅੱਛਾ।
ਤੇ ਮੈਂ ਕਹਿਣ ਡਿਆ ਵਾਂ, ਮੈਂ ਕਿਹਾ ਮੈਂ ਨਾਨਕਿਆਂ ਤੋਂ ਨਾ ਹੋ ਆਵਾਂ?
ਕਿਉਂ, ਨਾਨਕੇ ਕੀ ਆ?
ਓਦਾਂ ਹੀ ਵੈਸੇ ਹੀ, ਬੜੇ ਟਾਈਮ ਹੋ ਗਿਆ ਗਿਆ ਨੂੰ।
ਪੁੱਤ, ਉੱਥੇ ਕੀ ਕਰਨਾ ਜਾ ਕੇ? ਮਾਮੀ ਤੇਰੀ ਦੇ ਸੁਭਾਅ ਦਾ ਤਾਂ ਤੈਨੂੰ ਪਤਾ ਹੀ ਆ, ਨਾ ਉਹ ਚੱਜ ਨਾਲ ਖਵਾਉਂਦੀ ਸਵਾਉਂਦੀ ਆ, ਤੇ ਐਵੇਂ ਬੁਰ ਪਿਟਾਂ ਵਾਂਗ ਵਹਿੰਦੇ ਰਹੋਗੇ ਤੁਸੀਂ ਉੱਥੇ।
ਚਲੋ ਕੋਈ ਨਹੀਂ, ਆਪਾਂ ਨਾਨੀ ਹੋਣਾਂ ਨੂੰ ਮਿਲਣ ਜਾਣਾ ਵਾ, ਆਪਾਂ ਮਾਮੀ ਨੂੰ ਕੀ ਕਹਿਣਾ ਵਾ, ਬਸ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੈ ਤੇ ਸਹੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਫਿਰ ਮੈਂ ਤੇਰੇ ਪਾਪਾ ਨੂੰ ਪੁੱਛਦੀ ਆ ਕਿ ਕੀ ਆਂਦੇ ਆ, ਤੇ ਜੇ ਉਹ ਕਹਿਣਗੇ ਚੱਲ ਜਾ, ਤੇ ਫਿਰ ਚੱਲ ਜਿਓ।
ਚਲੋ ਵੇਖ ਲਓ, ਤੁਸੀਂ ਪੁੱਛ ਆਓ।
ਹਾਂ।
ਮੰਮੀ, ਅਸੀਂ ਵੀ ਨਾਨਕੇ ਜਾਣਾ ਵਾ।
ਜਾਣਾ ਵਾ? ਚੱਲ ਮੈਂ ਪੁੱਛਦੀ ਤੇਰੇ ਪਾਪਾ ਨੂੰ ਕੀ ਆਂਦੇ, ਚੱਲ ਜਿਓ। ਤੁਸੀਂ ਤਾਂ ਬਸ ਫੋਨ 'ਚ ਹੀ ਖੁੱਬੇ ਰਹਿੰਦੇ ਈ ਓ।
ਓਦਾਂ ਵਿਹਲਿਆਂ ਕਰਨਾ ਕੀ, ਮੈਂ ਫੜ ਲਿਆ 2 ਮਿੰਟ।
ਤੇ ਮੈਂ ਤੁਹਾਡੇ ਵੱਲ ਕੰਮ ਆਈ ਹਾਂ।
ਹਾਂ, ਦੱਸ।
ਨਿਆਣੇ ਜਿੱਦ ਕਰੀ ਜਾਂਦੇ ਨਾਨਕੇ ਜਾਣਾ ਵਾ।
ਨਾਨਕੇ ਜਾਣਾ?
ਆਹੋ, ਮੈਂ ਤੇ ਮਨਾ ਕੀਤਾ ਸੀਗਾ ਵੀ ਨਾ ਜਾਓ, ਪਰ ਉਹ ਤੇ ਜਿੱਦਾਂ ਕਰਨ ਅੜੀ ਤੇ ਅੜ ਹੀ ਗਿਆ, ਆਂਦਾ ਮੇਰੇ ਸਾਰੇ ਯਾਰ ਦੋਸਤ ਗਏ ਕਿਤੇ ਨਾ ਕਿਤੇ ਵਾਂਢੇ, ਮੈਨੂੰ ਤਿੰਨ ਚਾਰ ਛੁੱਟੀਆਂ ਤੇ ਮੈਂ ਵੀ ਜਾਣਾ ਹੀ ਜਾਣਾ ਵਾ।
ਉਹ ਚੱਲ ਨਿਆਣਿਆਂ ਨੂੰ ਚਾਅ ਹੁੰਦਾ ਜਾਣ ਦਾ ਵੀ ਘੁੰਮਣ ਫਿਰਨ ਨਾ, ਕਿਹੜਾ ਜਾਂਦੇ ਕਿਤੇ।
ਚਾਅ ਤੇ ਬੰਦਾ ਕਰੇ ਨਾ ਵੀ ਜੇ ਕੋਈ ਗਾੜੀਓਂ ਚਾਅ ਕਰੇ, ਤੇ ਜਦੋਂ ਉਹ ਤੇ ਗਾੜੀਓਂ ਚਾਅ ਨਹੀਂ ਕਰਦੀ।
ਚੱਲ ਉਹਨੂੰ ਹੀ ਮਿਲਣਾ ਸੀ ਤੇ ਮਾਤਾ ਨੂੰ ਮਿਲਣਾ ਦੋਵਾਂ ਜੀਆਂ ਨੂੰ ਹਨਾ। ਜਦੋਂ ਸਾਡੇ ਨਾਲ ਉਹ ਚੰਗੇ ਤੇ ਫਿਰ ਇਹਦੀ ਗੱਲ ਹੈ ਨਾ।
ਇਹ ਤੇ ਗੱਲ
ਉਹ ਤੇ ਮੈਂ ਤੇਰੀ ਗੱਲ ਮੰਨਦਾ, ਕਰਦੀ ਕੁੜ ਕੁੜ ਓਦਾਂ। ਹੀਰਾ ਵੀ ਚੰਗਾ ਵਿਚਾਰਾ ਸਾਡੇ ਨਾਲ। ਤੇ ਚੱਲ ਘੱਲ ਦੇ, ਕੋਈ ਗੱਲ ਨਹੀਂ, ਦੋ ਚਾਰ ਦਿਨ ਘੁੰਮ ਆਉਣਗੇ।
ਮੈਨੂੰ ਇਹ ਹੁੰਦਾ ਮੁੰਡਾ ਜਵਾਨ ਹੋਇਆ, ਜੇ ਉਹਨੇ ਕੋਈ ਵੱਧ ਘੱਟ ਗੱਲ ਕਰਤੀ ਨਾ ਤੇ ਇਹਨੇ ਵਿਸਾਂ ਬੜੀਆਂ ਘੋਲਣੀਆਂ ਈ ਉੱਥੇ।
ਚੱਲ ਇਹਨੂੰ ਲੱਗ ਜੂ ਪਤਾ, ਮੁੜ ਕੇ ਜਾਊ ਨਾ ਸਗੋਂ।
ਇਹ ਵੀ ਗੱਲ ਤੁਹਾਡੀ ਠੀਕ ਆ।
ਘੱਲ ਦੇ, ਕੋਈ ਚਾਅ ਲਾ ਲੂ ਇੱਕ ਹੀ ਜਾ ਕੇ।
ਚੱਲ ਠੀਕ ਆ, ਮੈਂ ਕਹਿ ਦਿੰਦੀ ਉਹਨਾਂ ਨੂੰ ਵੀ ਹੋ ਜਾਓ ਤਿਆਰ।
ਜਾਣ ਦੇ, ਕੋਈ ਗੱਲ ਨਹੀਂ, ਮੁੜ ਕੇ ਸਕੂਲੇ ਰਹਿਣਾ ਇਹਨਾਂ ਸਾਰਾ ਸਾਲ।
ਹਾਂ, ਚੰਗਾ।
ਘੱਲ ਦੇ, ਕੋਈ ਨਹੀਂ।
ਰਾਜ, ਰਾਜ।
ਆ ਗਈ ਤਾਈ ਜੀ। ਇਹ ਨਾ ਹਵਾ ਬੜੀ ਸੀ, ਉਹਦਾ ਕਰਕੇ ਬੂਹਾ ਮਾਰਿਆ। ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ। ਮੈਂ ਤੇ ਆਖਾਂ ਜਾਨੀ ਆ ਦੁਪਹਿਰੇ ਦੁਪਹਿਰੇ ਤੇ ਕੁੱਤਾ ਨਾ ਹੋਏ।
ਅੱਛਾ, ਨਹੀਂ, ਕੁੱਤਾ ਬੱਧਾ ਹੁੰਦਾ ਵਾ।
ਅੱਛਾ।
ਹਾਂਜੀ, ਆ ਜਾਓ।
ਹਾਂ।
ਬੈਠੋ ਤਾਈ ਜੀ। ਤਾਂਹ ਨੂੰ ਹੋ ਜਾਓ ਚੰਗੀ ਤਰ੍ਹਾਂ, ਮੈਂ ਪਾਣੀ ਲਿਆਵਾਂ ਤੁਹਾਡੇ ਵਾਸਤੇ।
ਲਿਆ ਪੁੱਤ ਘੁੱਟ ਕੁ।
ਹਾਂਜੀ।
ਮੈਂ ਤੇ ਆਹੀ ਦਵਾ ਦਵ ਦੌੜੀ। ਵੇਖ ਲਾ, ਧੀ ਕਿੰਨੀ ਇੱਜ਼ਤ ਕਰਦੀ ਆ। ਸਾਡੇ ਘਰ ਵੀ ਹੈ ਹੀ ਆ, ਕਿਤੇ ਪਤਾ ਹੀ ਨਹੀਂ ਕਿ ਆਏ ਗਏ ਦਾ ਵੀ ਕਿੱਦਾਂ ਕਿਸੇ ਨੂੰ ਬੋਲਣਾ ਵਾ, ਕਿੱਦਾਂ ਕਿਸੇ ਨੂੰ ਬਹਿ ਜਾ ਖਲੋ ਜਾ ਆਖਣਾ ਵਾ। ਅਜੇ ਆਈ ਮਗਰੋਂ ਤੇ ਉਸੇ ਵੇਲੇ ਪਾਣੀ ਲੈਣ ਵਿਚਾਰੀ ਦੌੜ ਗਈ ਓ ਵੀ ਤਾਈ ਜੀ ਪਾਣੀ ਲਿਆਵਾਂ ਤੇਰੇ ਵਾਸਤੇ। ਤੇ ਵੇਖ ਲਾ ਪਾਣੀ ਲੈਣ ਚੱਲ ਗਈ ਉਸੇ ਵੇਲੇ। ਸਾਡੇ ਘਰ ਤੇ ਉਦਣ ਗਈ ਆ ਤੇ ਉਹਨੂੰ ਭਜਾ ਦਿੱਤਾ ਉਸੇ ਵੇਲੇ ਹੀ। ਕੋਈ ਉਹਨੂੰ ਪਾਣੀ ਨਹੀਂ, ਧਾਣੀ ਨਹੀਂ, ਕੋਈ ਮੰਜਾ ਨਹੀਂ ਡਾਹ ਕੇ ਦਿੱਤਾ, ਕੋਈ ਕੁਰਸੀ ਨਹੀਂ ਦਿੱਤੀ, ਉਸੇ ਵੇਲੇ ਉਹਨੂੰ ਭਜਾ ਦਿੱਤਾ।
ਚਲੋ ਵਿਚਾਰੀ ਉੱਤਾਂ ਹੀ ਆ ਗਈ ਦੌੜੀ, ਜਿੱਦਾਂ ਗਈ ਉੱਤਾਂ ਹੀ ਆ ਗਈ। ਮੈਨੂੰ ਉਦੋਂ ਦਾ ਕੋਸ ਕੋਸ ਹੋਣ ਡਿਆ, ਮੈਂ ਕਿਹਾ ਜਾ ਕੇ ਤੇ ਮੈਂ ਵੇਖ ਕੇ ਤੇ ਆਵਾਂ, ਮੇਰੀ ਧੀ ਕਿਤੇ ਗੁੱਸੇ ਤੇ ਨਹੀਂ ਹੋ ਗਈ।
ਵਿਚਾਰੀ ਨੂੰ ਨਾ ਪਾਣੀ ਪਿਆਲਾਂ, ਪਤਾ ਨਹੀਂ ਪੀਤਾ ਜਾਂ ਨਹੀਂ ਪੀਤਾ। ਗਰਮੀ ਬਹੁਤ ਹੀ ਆ ਬਾਹਰ, ਹਨਾ? ਪਹਿਲਾਂ ਪਿਆ ਹੀ ਆਵਾਂ ਤਾਈ ਜੀ ਨੂੰ ਪਾਣੀ, ਫਿਰ ਰੋਟੀ ਫੇਰ ਹੀ ਪੁੱਛਦੀ ਆ। ਲਓ ਤਾਈ ਜੀ, ਪਾਣੀ ਪੀ ਲਓ।
ਲਿਆ ਪੁੱਤ।
ਹੋਰ ਸੁਣਾਓ ਤਾਈ ਜੀ, ਕੀ ਹਾਲ ਚਾਲ ਵਾ?
ਠੀਕ ਠਾਕ, ਵਧੀਆ।
ਸਿਹਤਾਂ ਠੀਕ ਵਾ?
ਠੀਕ ਵਾ।
ਕੀ ਕਰਨ ਡਈ ਕਵਲ?
ਕਵਲ ਸੁੱਤੀ ਸੀ, ਕਵਲ ਨੇ ਕਰਨਾ ਵਾ।
ਅੱਛਾ।
ਏਸੀ ਛੱਡਿਆ, ਸੁੱਤੀ ਅਰਮਾਨ ਨਾਲ। ਤੇ ਮੈਂ ਕਿਹਾ ਵੇਖ ਕੇ ਆਵਾਂ, ਉਦਣ ਦੀ ਚਲ ਗਈ ਆ ਤੇ ਮੁੜ ਕੇ ਮੁੜੀ ਨੀ ਗੀ।
ਤਾਈ ਜੀ, ਮੋੜਨਾ ਮਾਰਨਾ ਕੀ ਸੀ? ਉਹਨੂੰ ਤੇ ਘਰ ਆਏ ਗਏ ਕੋਈ ਇੱਜ਼ਤ ਹੀ ਹੈ ਨਹੀਂ ਵੀ ਕੋਈ ਵੱਡਾ ਵਾ, ਕੋਈ ਨਿੱਕਾ ਵਾ। ਕਿਤੇ ਪਾਣੀ ਧਾਣੀ ਨਹੀਂ ਕਿਸੇ ਨੂੰ ਆਏ ਗਏ ਨੂੰ ਪੁੱਛਣਾ, ਏਸੀ ਵਾਲੇ ਕਮਰੇ ਚੋਂ ਨਿਕਲਦੀ ਨਹੀਂ ਬਾਹਰ। ਕਿਹੜੇ ਏਸੀਆਂ ਦੀ ਗੱਲ ਵਾ? ਸਾਡੇ ਤੇ ਕੱਲੇ ਕੱਲੇ ਕਮਰੇ 'ਚ ਏਸੀ ਲੱਗਾ ਵਾ। ਉਹਦਾ ਕੋਈ ਆਲੋ ਕਰ ਏਸੀ ਸੀ?
ਇਹੋ ਤੇ ਧੀਏ ਗੱਲ ਵਾ। ਜੇ ਹੁਣ ਤੂੰ ਵੇਖ ਹੀ ਲਿਆ ਸੀ ਉਦਣ, ਜੇ ਮੈਂ ਆਖਿਆ ਤੂੰ ਆਨੀ ਮੈਂ ਪੁੱਛ ਕੇ ਵੇਖ ਲੂੰ, ਮੈਂ ਤੈਨੂੰ ਪਹਿਲਾਂ ਹੀ ਕਿਹਾ ਵੀ ਤੂੰ ਨਾ ਪੁੱਛੀ, ਨਾ ਉਹਨੂੰ ਛੇੜੀ, ਉਹਨੂੰ ਨਹੀਂ ਕੂਣ ਦਾ ਪਤਾ। ਤੇ ਤੂੰ ਅਜੇ ਚੰਗਾ ਹੋਇਆ ਨਹੀਂ ਪੁੱਛਿਆ ਤੇ ਉਹ ਤੇ ਬਾਹਰ ਆਈ ਤੇ ਆਉਂਦਿਆਂ ਹੀ ਤੇਰੇ ਗਲ ਪੈ ਗਈ। ਪਾਣੀ ਧਾਣੀ ਕਿਤੇ ਪੁੱਛਣਾ ਕਿੱਥੋਂ ਸੀਗਾ ਉਹਨੇ?
ਉਹਨੇ ਤੇ ਕਿਤੇ ਵੇਖਿਆ ਹੀ ਨਹੀਂ ਤੇ ਮਤਲਬ ਵੀ ਕੋਈ ਵੱਡਾ ਵਾ, ਕੋਈ ਨਿੱਕਾ ਵਾ। ਇੱਜ਼ਤ ਨਹੀਂ ਨਾ, ਪਤਾ ਹੀ ਨਹੀਂ ਵੀ ਕਿੱਦਾਂ ਕਰਨੀ, ਕਿੱਦਾਂ ਨਹੀਂ ਕਿਸੇ ਦੀ। ਮੈਂ ਤੇ ਹਾਰ ਕੇ ਫਿਰ ਆ ਗਈ ਸੜੀ ਬਲੀ। ਮੈਂ ਕਿਹਾ ਮੈਂ ਉਹਨਾਂ ਦੇ ਵਿਚਾਰੇ ਦੀ ਕੀ ਪਤਾ ਕਿੱਦਾਂ ਦੀ ਕਰਦੀ ਆ।
ਆ ਮਗਰੋਂ ਬਥੇਰੀ ਮੇਰੀ ਕੀਤੀ ਕਿ ਮੈਂ ਕਿਹਾ ਹੁਣ ਜੂ ਮੇਰੇ ਨਾਲ ਡਈ ਆ, ਉਹ ਸਰੀਕਣੀ ਭੈਣ ਆਈ, ਉਹਦੇ ਨਾਲ ਕਰਕੇ ਦੱਸਦੀ ਤੇ ਫੇਰ ਤੈਨੂੰ ਪਤਾ ਲੱਗਦਾ। ਹੁਣ ਮੇਰੇ ਨਾਲ ਜੂ ਡਈ ਆ, ਉਦੋਂ ਕੁੰਦੀ ਹਾਂ, ਉਦੋਂ ਕੇ ਅੰਦਰ ਵੜ ਗਈ। ਚੰਗੀ ਮੈਂ ਕੀਤੀ ਫਿਰ ਉਹਦੀ ਝਾੜ ਕੇ।
ਤਾਈ ਜੀ, ਤੁਸੀਂ ਇਹ ਗੱਲ ਕਿੱਦਾਂ ਕੀਤੀ ਸਰੀਕਣੀ? ਮੈਂ ਸਰੀਕਣੀ ਨਹੀਂ ਗੀ, ਮੈਂ ਤੁਹਾਡੀ ਧੀ ਆ। ਮੈਂ ਤੁਹਾਡਾ ਸਿਰਫ ਦੁੱਖ ਸੁੱਖ ਕਰ ਵੇਖਣ ਚੱਲ ਜੰਨੀ, ਪੁੱਛਣ ਚੱਲ ਜੰਨੀ ਤੁਹਾਡਾ ਮੈਂ ਵੀ ਦੁੱਖ ਸੁੱਖ ਦਾ ਕਰ ਆਵਾਂ। ਕੁਛ ਮੈਂ ਕਰ ਲੈਨੀ ਆਪਣੇ ਢਿੱਡ ਦੀਆਂ, ਕੁਛ ਤੁਸੀਂ ਕਰ ਲੈਂਦੇ ਜੇ ਆਪਣੀਆਂ, ਤੇ ਮੇਰਾ ਦਿਲ ਵੀ ਹੌਲਾ ਹੋ ਜਾਂਦਾ ਵਾ। ਕਿਹੜੀਆਂ ਨਾ ਤੁਸੀਂ ਕਿਸੇ ਕੋ ਕਰਨੀਆਂ, ਨਾ ਮੈਂ ਕਿਸੇ ਕੋ ਕਰਨੀਆਂ, ਅਸੀਂ ਆਪਸ ਵਿੱਚ ਮਾਵਾਂ ਧੀਆਂ ਵਾਂ। ਤਾਈ ਜਿਹੜੀ ਆ ਮਾਵਾਂ ਬਰਾਬਰ ਹੁੰਦੀ ਆ।
ਹੁੰਦੀ ਤੇ ਹੈ ਵਾ ਧੀਏ, ਪਰ ਮੇਰਾ ਉਦਣ ਦਾ ਦਿਲ ਪੁੱਛਿਆ ਹੀ ਜਾਂਦਾ ਸੀ। ਹੁਣ ਉਹ ਸੁੱਤੀ ਸੀ ਅੰਦਰ ਵੜ ਕੇ ਤੇ ਮੈਂ ਹੌਲੀ ਨਾਲ ਨਿਕਲ ਆਈ ਆ। ਜੇ ਹੁਣ ਉਹਨੂੰ ਪਤਾ ਲੱਗ ਗਿਆ ਤੇ ਹੁਣ ਉਹਨੇ ਫੇਰ ਕੀ ਪਤਾ ਕੀ ਮੈਨੂੰ ਬੋਲਣਾ ਤੇ ਕੀ ਨਹੀਂ ਬੋਲਣਾ ਜਦੋਂ ਮੈਂ ਘਰ ਗਈ। ਅਜੇ ਤੇ ਉਹਨੂੰ ਨਹੀਂ ਪਤਾ ਲੱਗਾ।
ਤਾਈ ਜੀ, ਗਰਮੀ ਤੇ ਨਹੀਂ ਲੱਗਦੀ? ਮੈਂ ਏਸੀ ਛੱਡ ਦਵਾਂ?
ਨਹੀਂ ਧੀਏ, ਮੈਂ ਕਿਹੜੀ ਰੋਜ਼ ਏਸੀ ਥੱਲੇ ਹੀ ਰਹਿੰਦੀ ਆ।
ਨਹੀਂ, ਲਾ ਦਿੰਨੀ ਆ ਜੇ ਗਰਮੀ ਆ ਤੇ।
ਉੱਥੇ ਤੇ ਘਰ ਤੇ ਪੱਖਾ ਲਾਉਣ ਦਾ ਹੁਕਮ ਨਹੀਂ ਤੇ ਤੂੰ ਏਸੀ ਧੀਏ ਆਖਣ ਡਈ ਵੀ ਮੈਂ ਤੇ ਏਸੀ ਲਾ ਦਿੰਨੀ ਆ।
ਜੀ, ਛੱਡੋ ਇਹਨਾਂ ਗੱਲਾਂ ਨੂੰ, ਚਾਹ ਪੀਓਗੇ ਤੇ ਫਿਰ ਨਾਲ ਰੋਟੀ ਖਾਓਗੇ?
ਮੈਂ ਕੁਛ ਵੀ ਨਹੀਂ ਧੀਏ, ਰੋਟੀ ਤੇ ਟਾਈਮ ਨਾਲ ਪਕਾ ਦਿੰਦੀ ਆ, ਪਕਾ ਕੇ ਵਲੇਟ ਕੇ ਰੱਖ ਦੇਣੀ ਆ। ਇੰਨਾ ਵਾ ਵੀ ਜਿਹੜੀ ਫੜਾਉਣੀ ਨਹੀਂ ਗੀ ਸਾਨੂੰ।
ਨਹੀਂ, ਸਬਜ਼ੀ ਬਣੀ ਆ।
ਨਹੀਂ, ਨਹੀਂ।
ਫੁਲਕੇ ਲਾਉਣੇ, ਆਟਾ ਗੁੱਝਾ, ਝੱਟ ਲਾ ਲੈਣੇ ਮੈਂ ਦੋ ਦੋ ਫੁਲਕੇ।
ਰੋਟੀ ਪੁੱਤ ਮੈਂ ਖਾ ਕੇ ਆਈ ਆ।
ਪੁੱਤ, ਤੇਰੇ ਬੀਬੀ ਪਾਪਾ ਨੀ ਦਿਖਣ ਡਏ ਕਿਤੇ?
ਉਹ ਤਾਈ ਜੀ, ਟਰੱਕ ਗਿਆ ਸੀ ਪਿੰਡੋਂ ਯਾਤਰਾ ਤੇ। ਅੱਛਾ। ਆਂਦੇ ਸੀ ਅਸੀਂ ਵੀ ਯਾਤਰਾ ਕਰਨ ਜਾਣਾ ਵਾ। ਤੇ ਮੈਂ ਕਿਹਾ ਨਹੀਂ, ਗਰਮੀ ਬੜੀ, ਤੁਹਾਨੂੰ ਅਸੀਂ ਟਰੱਕ ਤੇ ਨਹੀਂਗਾ ਭੇਜਣਾ, ਤੇ ਮੈਂ ਗੱਡੀ ਕਿਰਾਏ ਤੇ ਕਰਤੀ ਸੀ। ਤੇ ਆਂਦੇ ਸੀ ਕੱਲ ਨੂੰ ਆਉਣਾ, ਮੈਂ ਕਿਹਾ ਕੋਈ ਨਹੀਂ, ਰਹੋ ਤੁਸੀਂ ਦੋ ਚਾਰ ਦਿਨ, ਮੈਂ ਘਰ ਦਾ ਸਾਂਭ ਲੈਣਾ ਵਾ ਸਾਰਾ ਹੀ।
ਆਹ ਤੇ ਹੋਈ ਨਾ ਧੀਏ ਗੱਲ। ਸਾਡੇ ਤੇ ਕਿਤੇ ਤੂੰ ਗੱਡੀ ਕਰਤੀ, ਸਾਡੇ ਤੇ ਟਰੱਕਾਂ ਤੇ ਵੀ ਨਹੀਂ ਜਾਣ ਦਿੰਦੇ, ਸਾਨੂੰ ਤੇ ਕਿਤੇ ਵੀ ਨਹੀਂ ਯਾਤਰਾ ਤੇ ਜਾਣ ਦਿੰਦੀ। ਸਾਨੂੰ ਤੇ ਗੇਤੀ ਰੋਕ ਲਾਈ ਹੁੰਦੀ, ਪੱਠੇ ਕਿੰਨੇ ਪਾਉਣੇ ਆ, ਉਹ ਕਿੰਨੇ ਕਰਨਾ, ਜੇ ਕਿੰਨੇ ਕਰਨਾ। ਸਾਨੂੰ ਤੇ ਇੰਨਾ ਵੀ ਨਹੀਂ ਆਰਡਰ ਕਿਤੇ ਜਾਣ ਦਾ।
ਨਹੀਂ ਤਾਈ ਜੀ, ਅਸੀਂ ਭੇਜ ਦਿੱਤਾ ਵਾ। ਅਸੀਂ ਆਖਿਆ ਦੋ ਚਾਰ ਦਿਨ ਬੇਫਿਕਰੇ ਹੋ ਕੇ ਤੁਸੀਂ ਸਾਰੇ ਗੁਰਦੁਆਰੇ ਯਾਤਰਾ ਕਰਕੇ ਆਇਓ ਤੇ ਮੈਂ ਘਰ ਦਾ ਸਾਰਾ ਸਾਂਭ ਲੈਣਾ ਘਰ ਦਾ।
ਤੇ ਚੱਲ ਤੂੰ ਦੱਸ ਦਿੰਦੀ, ਮੈਂ ਵੀ ਨਾਲ ਹੀ ਚੱਲ ਜਾਂਦੀ।
ਮੈਨੂੰ ਪਤਾ ਨਹੀਂ ਸੀ ਤਾਈ ਜੀ।
ਅਸੀਂ ਵੀ ਕਿਤੇ ਦਰਸ਼ਨ ਮੇਲੇ ਕਰ ਆਉਂਦੇ, ਸਾਡੇ ਕਰਮਾਂ 'ਚ ਹੈ ਨਹੀਂ ਗੇ ਕਿਤੇ।
ਤਾਈ ਜੀ, ਦੱਸ ਤੇ ਮੈਂ ਤੁਹਾਨੂੰ ਦਿੰਦੀ, ਮੈਂ ਤੁਹਾਡੀ ਨੂੰਹ ਤੋਂ ਡਰਦੀ ਨੇ ਨਹੀਂ ਦੱਸਿਆ ਵੀ ਮੇਰੇ ਉਦਣ ਵੀ ਗਲ ਪੈ ਗਈ, ਕਿਤੇ ਮੇਰੇ ਫੇਰ ਨਾ ਗਲ ਪੈ ਜੇ ਵੀ ਤੂੰ ਕੌਣ ਹੋ ਮੇਰੇ ਸੱਸ ਸਹੁਰੇ ਨੂੰ ਘਲਾਉਣ ਵਾਲੀ, ਤੇ ਅਸੀਂ ਤਾਂ ਨਹੀਂ ਦੱਸਿਆ।
ਆ ਵੀ ਧੀਏ ਗੱਲ ਠੀਕ ਵਾ, ਉਹਦਾ ਕੀ ਪਤਾ ਉਹਨੇ ਜਾਣ ਦੇਣਾ ਸੀ ਕਿ ਨਹੀਂ ਜਾਣ ਦੇਣਾ। ਇਹ ਵੀ ਤੂੰ ਚੱਲ ਵਧੀਆ ਕਰਤਾ, ਫੇਰ ਸਹੀ ਕਿਤੇ।
ਮੈਂ ਕਿਹਾ ਆਪਾਂ ਆ ਤੇ ਗਏ ਆ ਮੋੜ ਤੇ, ਮੈਂ ਫੋਨ ਲਾਉਂਦਾ ਮਾਮੀਆਂ ਨੂੰ ਆ ਕੇ। ਹੈਲੋ ਅਭੀ, ਕਿੱਦਾਂ?
ਦਾ ਫੋਨ। ਹੈਲੋ, ਵਧੀਆ ਵਧੀਆ।
ਮੈਂ ਕੀ ਕਰਨ ਡਿਆ, ਵਿਹਲਾ ਵਾਂ?
ਕਰਨਾ ਕੀ ਆ, ਵਿਹਲਾ ਫੋਨ ਤੇ ਲੱਗਾ ਵਾਂ।
ਉਹ ਆਪਾਂ ਮੋੜ ਤੇ ਆਏ ਆ ਤੁਹਾਡੇ ਪਿੰਡ, ਤੇ ਸਾਨੂੰ ਆ ਕੇ ਲੈ ਜਾ ਸਕੂਟਰੀ ਤੇ ਯਾਰ, ਆਪਾਂ ਥੱਕੇ ਬੜੇ ਅੱਗੇ ਹੀ ਤੇ ਨਾਲੇ ਤੈਨੂੰ ਪਤਾ ਪੈਂਡਾ ਬੜਾ ਵਾ, ਤੇ ਸਾਨੂੰ ਆ ਕੇ ਲੈ ਜਾ ਇੱਥੋਂ ਮਾੜਾ ਜਿਹਾ ਮੋੜ ਤੋਂ।
ਸਾਡੇ ਪਿੰਡ ਆਏ ਜੇ? ਮੋੜ ਤੇ ਖਲੋਤੇ ਆ। ਚੱਲ ਆ ਗਿਆ ਮੈਂ 2 ਮਿੰਟਾਂ 'ਚ।
ਅੱਛਾ, ਚੱਲ ਆਪਾਂ ਤੁਰੇ ਆਉਣ ਡੇ ਆ ਤੇ ਸਾਨੂੰ ਆ ਜਾ, ਲੈ ਜਾ ਆ ਕੇ। ਚੱਲ ਠੀਕ ਆ, ਆ ਜਾ। ਚੰਗਾ, ਓਕੇ ਓਕੇ।
ਮੰਮੀ, ਮੰਮੀ।
ਹਾਂ, ਕੀ ਹੋਇਆ ਵਾ?
ਸਕੂਟਰੀ ਦੀ ਚਾਬੀ ਕਿੱਥੇ ਆ?
ਚਾਬੀ ਤੇ ਇੱਥੇ, ਕੀ ਕਰਨੀ ਆ?
ਉਹ ਕਰਨ ਹੋਣੀ ਆਏ ਸੀ ਦੋਵੇਂ ਭੈਣ ਭਰਾ, ਦੋਨਾਂ ਲੈ ਕੇ ਆਉਣਾ।
ਕਿੱਥੇ ਆਏ ਕਰਨ ਹੋਣੀ?
ਉਹ ਮੋੜ ਤੇ ਖਲੋਤੇ।
ਬਹਿ ਜਾ ਅਰਮਾਨ ਨਾਲ, ਗਰਮੀ ਗੋਡੇ ਗੋਡੇ ਆ।
ਨਹੀਂ ਅੰਮੀ, ਦੋਵੇਂ ਆਏ ਹੁਣ।
ਕੋਈ ਗੱਲ ਨਹੀਂ, ਬਹਿ ਜਾ। ਉਦਣ ਦਾਦੀ ਤੇਰੀ ਨੇ ਬਾਹੋਂ ਫੜ ਕੇ ਬਹਾਲ ਲਿਆ ਨਾ, ਜਿੱਦਣ ਮਾਸੀ ਤੇਰੀ ਆਈ ਸੀ, ਉਦਾਂ ਦੇ ਆਏ ਆ। ਬਹਿ ਜਾ, ਆ ਜਾਣਗੇ ਜਿਹੜੇ ਪਿੱਛੋਂ ਆ ਗਏ ਆ। ਜਾ, ਜਾ ਕੇ ਤੇ ਕਿਤਾਬ ਫੜ ਲਾ ਘੜੀ। ਆ ਜਾਣਾ ਵਾ ਉਹਨਾਂ ਨੇ, ਜਿਹੜੇ ਪਿੱਛੋਂ ਆ ਗਏ ਉਹ ਗਾਂਹ ਵੀ ਆ ਜਾਣਗੇ। ਅਰਮਾਨ ਹੀ ਹੈ ਨਹੀਂ ਇਹਨਾਂ ਨੂੰ ਤੇ ਦੁਪਹਿਰੇ ਤੁਰੇ ਫਿਰਦੇ ਆ। ਬੰਦਾ ਵਾ ਵੀ ਇੰਨੀ ਗਰਮੀ ਆ ਤੇ ਆਪਣੇ ਘਰ ਬਹੋ ਕਿਤੇ, ਤੋਰਤਾ ਉਹਨਾਂ ਨੂੰ ਦੁਪਹਿਰੇ। ਲੰਗਰ ਤੇ ਇੱਥੇ ਆਪਣਾ ਨਹੀਂ ਪੱਕਦਾ, ਇਹਨਾਂ ਨੂੰ ਇੰਨੀ ਗਰਮੀ 'ਚ ਕਿਹੜਾ ਪਕਾ ਕੇ ਖਵਾਲੇ? ਉਦੋਂ ਵੱਧ ਇਹਨਾਂ ਦੀ ਨਾਨੀ ਆਖਣਾ ਵੱਖੋ ਵੱਖਰੇ ਪਕਵਾਨ ਬਣਾ ਕੇ ਖਵਾ ਲੈ ਇਹਨਾਂ ਨੂੰ, ਕਦੀ ਆਹ ਬਣਾ ਲਾ ਤੇ ਕਦੀ ਉਹ ਬਣਾ ਲਾ। ਹੱਦ ਹੋਈ ਆ। ਮੰਮੀ ਕਿੱਥੇ ਚਲ ਗਈ ਆ? ਇੱਕ ਤੇ ਇਹਨੂੰ ਨੀ ਦੁਪਹਿਰੇ ਚੈਨ ਹੈਗਾ। ਚਲ ਗਈ ਹੋਣੀ ਉਧਰ ਹੀ ਕਿ ਜਿਹੜੀ ਉਦਣ ਆ ਕੇ ਬਹਿ ਗਈ ਸੀ, ਜੁੱਟੀਆਂ ਹੋਣੀਆਂ ਮੇਰੇ ਦੁਆਲੇ ਫੇਰ।
ਕਵਲ, ਕਵਲ।
ਹਾਂ, ਦੱਸ।
ਚਾਹ ਪੁੱਤ ਘੁੱਟ ਬਣੀ ਆ?
ਉਹਨੇ ਨੀ ਪਿਆਲੀ ਜਿਹਦੇ ਵੱਲ ਗਈ ਸੀ?
ਤੇ ਉਹਨੇ ਚਾਹ ਮੇਰੇ ਲਈ ਬਣਾਈ ਸੀਗੀ?
ਚੁਗਲੀਆਂ ਕਰਨ ਨੂੰ ਉਹ ਬਹਿ ਗਈ ਹੋਣੀ ਲਾਗੇ ਤੇ ਚਾਹ ਨੀ ਘੁੱਟ ਪਿਆਲੀ।
ਤੇ ਚਾਹ ਤੇ ਉਹਨੇ ਪਿਆਲੀ ਆ, ਤੇ ਪਰ ਹੁਣ ਮੇਰਾ ਘਰੋਂ ਨਹੀਂ ਆਣ ਕੇ ਪੀਣੀ।
ਤੇ ਚੱਲ ਕੋਈ ਨੀ, ਬਣ ਜਾਂਦੀ, ਨਹੀਂ ਬਣਾਉਣਾ।
ਬਣਾਉਣ ਡਈ ਤੇ ਬਣਾ ਫਿਰ।
ਕੋਈ ਨੀ, ਬਣ ਜਾਂਦੀ ਆ।
ਆਹ ਚੰਗਾ ਕੰਮ ਹੀ ਹੋਇਆ, ਉਹਨੇ ਨਹੀਂ ਪਿਆਲੀ। ਕੰਮ ਤੇਰਾ ਕਰੀਏ ਤੇ ਚਾਹ ਉਹ ਪਿਆਲੇ।
ਤੇ ਕੋਈ ਨੀ, ਬਣ ਜਾਂਦੀ, ਸਾਰੀ ਦੁਪਹਿਰ ਉਧਰ ਕੱਢ ਆਈ ਤੇ ਹੁਣ ਆਉਂਦੀ ਚਾਹ।
ਮੈਂ ਉੱਥੇ ਚੁਗਲੀਆਂ ਕਰਨ ਨਹੀਂ ਗਈ। ਆਪ ਤੇ ਤੂੰ ਅੰਦਰ ਵੜ ਜਾਂਦੀ ਆ, ਕਦੀ ਤੂੰ ਫੋਨ ਤੇ ਡਹਿ ਪੈਂਦੀ ਆ, ਕਦੀ ਤੂੰ ਕੋਹ ਤੇ। ਅਸੀਂ ਕੰਧਾਂ ਨਾਲ ਗੱਲਾਂ ਕਰੀਏ, ਅਸੀਂ ਕਿਹਦੇ ਨਾਲ ਕਰੀਏ?
ਤੇ ਮੈਂ ਕੀ ਕਰਿਆ ਕਰਾਂ? ਚੱਲ ਘੜੀ ਲੰਮੇ ਹੀ ਪੈਣਾ ਹੁੰਦਾ ਦੁਪਹਿਰੇ ਤੇ ਪੈ ਜਾਈਦਾ ਵਾ।
ਤੇ ਤੂੰ ਮੇਰੇ ਲਾਗੇ ਹੀ ਬਹਿ ਜਾ ਕਰ ਹਾਂ ਘੜੀ, ਤੇ ਚੱਲ ਮੈਂ ਆਪੇ ਨਾ ਕਿਸੇ ਦੇ ਘਰ ਜਾਵਾਂ। ਮੈਂ ਤੇ ਫਿਰ ਜਾਣਾ ਹੀ ਆ, ਮੈਂ ਕਿਹਦੇ ਨਾਲ ਗੱਲਾਂ ਕਰਨੀਆਂ ਵਾ?
ਤੂੰ ਤੇ ਓਦਾਂ ਦੁਪਹਿਰੇ ਫਿਰਨ ਦੇ ਬਹਾਨੇ ਲੱਭਦੀ ਰਹਿੰਦੀ ਆ, ਕਦੀ ਉਹਦੇ ਨਾਲ ਨਹੁੰ ਦੀਆਂ ਚੁਗਲੀਆਂ ਤੇ ਕਦੀ ਉਹਦੇ ਨਾਲ ਚੁਗਲੀਆਂ।
ਮੈਂ ਉਹਦੇ ਨਾਲ ਚੁਗਲੀਆਂ ਕਾਹਦੀਆਂ ਕਰਨੀਆਂ? ਉਹ ਉਦੋਂ ਦਾ ਵੇਖ ਹੀ ਗਈ ਸਭ ਕੁਛ, ਜੋ ਜੋ ਤੂੰ ਕਰਦੀ ਆ। ਮੈਨੂੰ ਚੁਗਲੀਆਂ ਕਰਨ ਦੀ ਨਹੀਂ ਕੋਈ ਲੋੜ। ਜੇ ਤੂੰ ਬਹੁਤੀ ਤਾਂਹ ਤਾਂਹ ਜਾਂਦੀ ਆ ਨਾ, ਤੇ ਮੈਂ ਪਾਉਣੇ ਲੀੜੇ ਤੇ ਮੈਂ ਕੁੜੀ ਕੋਲ ਤੁਰ ਪੈਣਾ ਵਾ।
ਕੁੜੀ ਨੇ ਤੇ ਆਪ ਨਿਆਣੇ ਇੱਧਰ ਕੱਢਤੇ ਆ।
ਹੈਂ? ਕਿੱਥੇ ਆ ਇੱਥੇ ਕੱਢਤੇ?
ਆ ਜਾਂਦੇ ਆ।
ਹੈਂ, ਇੱਥੇ ਆਉਣ ਡਏ ਆ?
ਇੱਥੇ ਆਉਣ ਡਏ ਆ, ਪਾ ਲਈਂ ਘੁੱਟ ਘੁੱਟ ਜੱਫੀਆਂ।
ਤੇ ਪਾਉਂਗੀ। ਤੂੰ ਉਹ ਸੜ ਗਈ ਹੋਣੀ ਆ ਪਹਿਲਾਂ ਹੀ।
ਨਹੀਂ, ਮੈਂ ਕਾਹਤੋਂ ਸੜਨਾ ਵਾ?
ਨਹੀਂ, ਵੇਖ ਲਿਆ ਵੀ ਆ ਗਏ ਆ ਤੇ ਸੜ ਗਈ ਹੋਣੀ ਆ, ਤਾਂ ਹੀ ਜਾਨੀ ਘੁੱਟ ਘੁੱਟ ਜੱਫੀਆਂ ਪਾ ਲਈਂ। ਮੈਂ ਤੇ ਪਾਉਣੀਆਂ
ਨਹੀਂ, ਮੈਂ ਕਿਹਾ ਜੇ ਤੈਨੂੰ ਇੰਨਾ ਹੀ ਉਹਨਾਂ ਦਾ ਆਉਣ ਡਿਆ ਨਾ ਤੇ ਪਾ ਲਈਂ ਜੱਫੀਆਂ।
ਮੈਂ ਤੇ ਪਾਉਣੀਆਂ ਆ, ਮੇਰੇ ਤੇ ਦੋਹਤੇ ਦੋਹਤੀਆਂ ਵਾ।
ਕੋਈ ਨਹੀਂ, ਪਾ ਲਈਂ ਆ।
ਪਾ ਲੂੰਗੀ ਫਿਰ। ਜਦੋਂ ਕੋਈ ਆਪਣਾ ਆਉਂਦਾ ਵਾ, ਉਦੋਂ ਭੱਜੀ ਫਿਰੂਗੀ, ਇਹਨੇ ਆਉਣਾ, ਇਹਨੇ ਆਉਣਾ, ਤੇ ਜਦੋਂ ਕੋਈ ਮੇਰਾ ਆ ਜਾਂਦਾ ਵਾ, ਉਦੋਂ ਮੱਥਿਓਂ ਹੀ ਦੁਖ ਜਾਂਦੀ ਆ।
ਹਾਂ ਤੇ ਮਾਤਾ ਤੂੰ ਜਾਣ ਕੇ ਡਈ, ਆਉਂਦੇ ਤੇ ਚੱਲ ਮੈਂ ਨਿਆਣਿਆਂ ਨੂੰ ਚਾਹ ਪਾਣੀ ਪੁੱਛਣਾ ਸੀ, ਮੈਂ ਹੀ ਪੁੱਛਣਾ, ਹੋਰ ਉਹਨਾਂ ਨੂੰ ਕਿੰਨੇ ਪੁੱਛਣਾ ਸੀ?
ਤੂੰ ਕੀ ਪੁੱਛਣਾ ਸੀ? ਤੂੰ ਤਾਂ ਅੱਗੋਂ ਪਾ ਲਈਂ ਜੱਫੀਆਂ, ਪਾ ਲਈਂ ਜੱਫੀਆਂ।
ਤੇ ਜਦੋਂ ਤੂੰ ਆਉਂਦਿਆਂ ਹੀ ਲੱਗ ਪਈ ਆ, ਮੇਰੇ ਨਾਲ ਮੱਥਾ ਲਾ ਕੇ ਬਹਿ ਗਈ ਆ, ਤੇ ਫਿਰ ਇਹੋ ਕੁਝ ਸੁਣਨਾ ਸੀ।
ਤੇ ਮੈਂ ਤਾਂ ਸੁਣਨਾ ਸੀ, ਤੇ ਮੈਂ ਤੇ ਆਖਣਾ ਸੀ ਵੀ ਆਉਣ ਡਏ ਮੇਰੇ ਦੋਹਤੇ ਦੋਹਤੀਆਂ, ਮੈਂ ਤੇ ਜੱਫੀਆਂ ਪਾਉਣੀਆਂ ਹੀ ਆ।
ਰਹਿਣ ਦਿਆ ਕਰ, ਐਵੇਂ ਨਾ ਹਰ ਵੇਲੇ ਮੱਥਾ ਹੀ ਲਾਉਂਦੀ ਰਿਹਾ ਕਰ।
ਮੈਂ ਜ਼ਿਆਦਾ ਹੀ ਮੱਥਾ ਲਾਉਣੀ ਆ, ਤੂੰ ਨਹੀਂ ਲਾਉਂਦੀ।